ਇਸ ਵੇਲੇ ਦੀ ਵੱਡੀ ਖਬਰ, ਜਲੰਧਰ ਦੇ ਵਿੱਚ Sai Overseas Educational Services ਉੱਤੇ G S T ਵਿਭਾਗ ਦੀ ਰੇਡ ਹੋਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ G S T ਵਿਭਾਗ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਹਨ ਤੇ ਦਸਤਾਵੇਜ਼ ਉਹਨਾਂ ਦੇ ਵੱਲੋਂ ਆਫਿਸ ਦੇ ਵਿੱਚ ਖੰਗਾਲੇ ਜਾ ਰਹੇ ਨੇ। ਸਟਾਫ ਆਫਿਸ ਦੇ ਅੰਦਰ ਮੌਜੂਦ ਹੈ ਅਤੇ ਬਾਹਰ ਤੋਂ ਸਿਕਿਉਰਿਟੀ ਗਾਰਡ ਦੇ ਵੱਲੋਂ ਸ਼ਟਰ ਲਗਾ ਦਿੱਤਾ ਗਿਆ ਹੈ। Sai Overseas Educational Service ਦੇ ਦਫ਼ਤਰ ਤੇ G S T ਦੀ ਰੇਡ ਤੋਂ ਬਾਅਦ ਮਾਰਕੀਟ ਦੇ ਵਿੱਚ ਹੜਕੰਪ ਮਚ ਗਿਆ। ਫਿਲਹਾਲ G S T ਵਿਭਾਗ ਦੀ ਟੀਮ ਦੇ ਵੱਲੋਂ Sai Overseas Educational Services ਦੇ ਵਿੱਚ ਸਰਚ ਕੀਤੀ ਜਾ ਰਹੀ ਹੈ। ਇਸ ਦਾ ਹਲੇ ਕੁਝ ਪਤਾ ਨਹੀਂ ਲੱਗ ਸਕਿਆ ਹੈ ਕਿ ਇਹ ਰੇਡ ਜਿਹੜੀ ਹੈ ਉਹ ਕਿਸ ਬਾਬਤ ਵਿਭਾਗ ਦੇ ਵੱਲੋਂ ਕੀਤੀ ਗਈ ਹੈ। ਦੇਖੋ ਮੌਕੇ ਤੇ ਮੌਜੂਦ Star News Punjabi T V ਦੇ ਪੱਤਰਕਾਰ ਪੰਕਜ ਸੋਨੀ ਦੀ ਰਿਪੋਰਟ।
Star News Punjabi team ਇਸ ਵੇਲੇ ਪਹੁੰਚੀ ਹੈ ਸਾਈ ਓਵਰਸੀਜ਼ ਵਿੱਚ, ਜਿੱਥੇ G S T ਦੀ ਜਿਹੜੀ ਦਬਿਸ਼ ਦਿੱਤੀ ਹੈਗੀ ਹੈ। ਮੌਕੇ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ। ਥੋੜੀ ਦੇਰ ਬਾਅਦ ਜਿਹੜਾ ਇੱਥੇ ਆਪਣਾ ਆਫਿਸ ਜਿਹੜਾ ਖੁੱਲ੍ਹਾ ਹੋਇਆ ਸੀਗਾ, ਹੁਣ ਜਦੋਂ ਅਸੀਂ ਇੱਥੇ ਕਵਰੇਜ ਕਰਨ ਵਾਸਤੇ ਪਹੁੰਚੇ, ਉਸ ਤੋਂ ਬਾਅਦ ਜਿਹੜੇ ਇਹਦੇ ਸ਼ਟਰ ਬੰਦ ਕਰ ਦਿੱਤੇ ਗਏ ਨੇ। ਇੱਥੇ ਇੱਕ ਸਿਕਿਉਰਿਟੀ ਗਾਰਡ ਵੀ ਮੌਜੂਦ ਸੀਗਾ, ਜਿਨ੍ਹਾਂ ਨੇ ਸਾਨੂੰ ਦੱਸਿਆ ਸੀਗਾ ਕਿ ਇੱਥੇ ਅੰਦਰ G S T ਜਿਹੜੀ ਰੇਡ ਚੱਲੀ ਹੈ। ਤੁਹਾਨੂੰ ਦਿਖਾਉਂਦੇ ਹਾਂ ਇੱਕ ਵਾਰ ਸਾਈ ਓਵਰਸੀਜ਼ ਦੇ ਬਾਹਰ ਦੀਆਂ ਤਸਵੀਰਾਂ, ਜਿੱਥੇ ਲੌਕ ਵਗੈਰਾ ਲਗਾ ਦਿੱਤੇ ਗਏ ਹੈਗੇ ਨੇ, ਸ਼ਟਰ ਬੰਦ, ਸਟਾਫ ਹਾਲਾਂਕਿ ਸਟਾਫ ਜਿਹੜਾ ਅੰਦਰ ਮੌਜੂਦ ਹੈਗਾ ਇਸ ਵੇਲੇ, ਪਰ ਕੋਈ ਵੀ ਜਿਹੜਾ ਇੱਥੇ ਬੋਲਣ ਵਾਸਤੇ ਤਿਆਰ ਨਹੀਂ ਹੈਗਾ। ਤੁਸੀਂ ਤਸਵੀਰਾਂ ਸਾਫ਼ ਦੇਖ ਸਕਦੇ ਹੋ ਸਾਈ ਓਵਰਸੀਜ਼ ਦੀਆਂ, ਜੋ ਕਿ ਬੱਸ ਸਟੈਂਡ ਦੇ ਬਿਲਕੁਲ ਸਾਹਮਣੇ ਮੌ- ਹੈਗਾ ਹੈ। ਉੱਥੇ ਜਿਹੜੀ G S T ਵੱਲੋਂ ਦਬਿਸ਼ ਦਿੱਤੀ ਗਈ ਹੈ। ਹਾਲਾਂਕਿ ਇੱਥੇ ਆਪਾਂ ਪੁਸ਼ਟੀ ਨਹੀਂ ਕਰਦੇ, ਪਰ ਇੱਥੇ ਦੇ ਜਿਹੜੇ ਇੱਕ ਕਰਮਚਾਰੀ ਸਿਕਿਉਰਿਟੀ ਗਾਰਡ ਸੀਗੇ, ਉਹਨਾਂ ਦਾ ਕਹਿਣਾ ਕਿ ਕਾਫੀ ਦੇਰ ਤੋਂ ਜਿਹੜੀ G S T team ਇੱਥੇ ਜਾਂਚ ਕਰਨ ਵਾਸਤੇ ਪਹੁੰਚੀ ਹੋਈ ਹੈ। ਸਟਾਰ ਨਿਊਜ਼ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫਿਰ ਆਪਾਂ ਤੁਹਾਨੂੰ ਜਾਣ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਹਾਂਜੀ ਭਾਈ ਸਾਹਿਬ, ਤੁਸੀਂ ਇੱਥੇ ਆਪਣਾ ਜੌਬ ਕਰਦੇ ਹੈਗੇ ਹੋ,
ਉਹ ਮੈਂ ਤਾਂ ਜੋਬ ਹੀ ਕਰਦਾ, ਸਿਕਿਉਰਿਟੀ ਗਾਰਡ ਦੀ ਜੋਬ ਕਰਦਾ।
ਕੀ ਇੱਥੇ ਗੱਲ ਹੋਈ ਸੀਗੀ ਜਿਹੜਾ ਇੱਕ ਵਾਰ?
ਤੇ ਕੁਛ ਵੀ ਨਹੀਂ ਹੋਈ। ਦੇਖੋ, ਜਿਹੜੇ G S T ਵਾਲੇ ਆ ਨਾ, ਉਹਨਾਂ ਨੇ ਵੀ ਤਾਂ ਆਪਣਾ ਹਿਸਾਬ ਕਿਤਾਬ ਦੇਖਣਾ ਆ। ਸਾਲ ਖਤਮ ਹੋਣ ਵਾਲਾ, ਅਗਲਿਆਂ ਨੇ ਵੀ ਆਪਣਾ ਹਿਸਾਬ ਕਿਤਾਬ, ਉਹ ਬਸ ਆਪਣਾ ਹਿਸਾਬ ਕਿਤਾਬ ਹੀ ਦੇਖਣੀ ਆਏ ਅਗਲੇ, ਔਰ ਆਪਣਾ ਕੰਮ ਕਰਨ ਆਏ ਆ। ਹੋਰ ਕੋਈ ਠੱਗੀ ਠੋਰੀ ਵਾਲਾ ਕੇਸ ਤਾਂ ਹੈ ਨਹੀਂ ਵੀ ਹਾਂ ਵੀ ਤੁਸੀਂ ਅਮ, ਕਰੋ ਜੀ। ਠੀਕ ਆ ਨਾ? G S T ਵਾਲੇ ਆਏ ਅਗਲੇ ਨੇ ਆਪਣਾ।
ਕਿੰਨਾ ਕੁ ਟਾਈਮ ਹੋ ਗਿਆ ਜਿਹੜਾ ਇੱਥੇ ਰੇਡ ਹੋਈ ਨੂੰ?
ਬਸ ਥੋੜੀ ਦੇਰ ਹੀ ਹੋਈ ਹੈ, ਇੱਕ ਘੰਟਾ ਬਸ ਹੋਇਆ ਬਸ।
ਤੇ ਸਟਾਫ ਅੰਦਰ ਹੀ ਹੈ ਜੀ ਸਾਰਾ?
ਕੋਈ ਨਹੀਂ, ਸਟਾਫ ਅੰਦਰ ਹੈਗਾ, ਕੋਈ ਗੱਲ ਨਹੀਂ। ਅਗਲਿਆਂ ਨੇ ਵੀ ਅਗਲਿਆਂ ਨੇ ਸਹਿਯੋਗ ਹੀ ਦੇਣਾ ਆ, ਗਲਤ ਕੰਮ ਤਾਂ ਹੈ ਨਹੀਂ ਜੀ। ਬੀਜੇਪੀ ਵਾਲੇ ਆ।
ਤੁਸੀਂ ਇੱਥੇ ਆਪਣਾ ਜੌਬ ਕਰਦੇ ਜੀ?
ਮੈਂ ਜੋਬ ਕਰਦਾ ਜੀ ਇੱਥੇ ਆ, ਸਿਕਿਉਰਿਟੀ ਗਾਰਡ ਜੋਬ ਕਰਦਾ।
ਸਿਕਿਉਰਿਟੀ ਦੀ ਗੱਲਬਾਤ ਕੀਤੀ ਹੈ ਜੀ ਹੁਣੇ ਆਪਾਂ ਸਿਕਿਉਰਿਟੀ ਆਪਣਾ ਗਾਰਡ ਜਿਹੜੇ ਹੈਗੇ ਨੇ, ਉਹਨਾਂ ਦਾ ਕਹਿਣਾ ਕਿ ਆਪਣਾ ਇੱਕ ਘੰਟੇ ਦੇ ਕਰੀਬ ਦਾ ਸਮਾਂ ਹੋ ਚੁੱਕਾ ਜਿੱਥੇ ਆਪਣਾ G S T ਦੀ ਜਿਹੜੀ ਟੀਮ ਹੈਗੀ ਹੈ ਮੌਕੇ ਦੇ ਉੱਪਰ ਪਹੁੰਚ ਕੇ ਸਰਵੇ ਕਰ ਰਹੀ ਹੈ। ਤੁਸੀਂ ਦੇਖਦੇ ਰਹੋ ਸਟਾਰ ਨਿਊਜ਼ ਪੰਜਾਬ।
ਟਰੈਵਲ ਏਜੰਟਾਂ ਕੋਲੋਂ ਰਹੋ ਸਾਵਧਾਨ। ਪੰਜਾਬ ਦੇ ਭੋਲੇ ਭਾਲੇ ਲੋਕਾਂ ਨੂੰ ਬਣਾ ਰਹੇ ਨੇ ਆਪਣੀ ਠੱਗੀ ਦਾ ਸ਼ਿਕਾਰ। ਨਹੀਂ ਲੱਗ ਰਹੇ ਵਿਦੇਸ਼ ਦੇ ਵੀਜ਼ੇ, ਪਰ ਲੱਖਾਂ ਰੁਪਇਆ ਕਰ ਰਹੇ ਨੇ ਹੜੱਪ। ਕੀ ਤੁਸੀਂ ਵੀ ਹੋ ਚੁੱਕੇ ਹੋ ਟਰੈਵਲ ਏਜੰਟਾਂ ਦੇ ਸ਼ਿਕਾਰ? ਅਸੀਂ ਚੱਕਾਂਗੇ ਤੁਹਾਡੀ ਆਵਾਜ਼, ਨਹੀਂ ਹੋਣ ਦਵਾਂਗੇ ਪੈਸਾ ਖਰਾਬ। ਜਲਦ ਕਰੇਗੀ ਸਾਡੀ ਟੀਮ ਪੰਜਾਬ ਦੇ ਕੁਝ ਟਰੈਵਲ ਏਜੰਟਾਂ ਦਾ ਪਰਦਾਫਾਸ਼। ਦੇਖਦੇ ਰਹੋ ਤੁਸੀਂ Star News Punjabi T V.
ਤੁਸੀਂ ਦੇਖ ਰਹੇ ਹੋ Star News Punjabi.